ਗਈ। ਹਾਈ ਕੋਰਟ ਨੇ Bharat Bhushan Ashu ਨੂੰ ਜ਼ਮਾਨਤ ਦਿੱਤੀ ਹੈ। 1 ਅਗਸਤ ਨੂੰ ਈਡੀ ਨੇ ਦਰਅਸਲ ਆਸ਼ੂ ਨੂੰ ਗ੍ਰਿਫਤਾਰ ਕੀਤਾ ਸੀ। 2,000 ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਇਲਜ਼ਾਮ ਲੱਗੇ ਸਨ। ਹਾਈ ਕੋਰਟ ਨੇ ਮਾਮਲੇ ਦੇ ਵਿੱਚ ਦਰਜ FIR ਵੀ ਰੱਦ ਕੀਤੀ ਹੈ। ਜਲੰਧਰ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਈਡੀ ਨੇ ਦਰਅਸਲ ਇਹ ਗ੍ਰਿਫਤਾਰ ਕੀਤਾ ਸੀ, ਕਾਰਵਾਈ ਕੀਤੀ ਗਈ ਸੀ। ਮਨੀ ਲਾਂਡਰਿੰਗ ਐਕਟ ਦੇ ਤਹਿਤ ਈਡੀ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਸੀ ਤੇ ਇਸੇ ਪੂਰੇ ਕੇਸ ਦੇ ਵਿੱਚ ਕਾਂਗਰਸੀ ਆਗੂ ਤੇ ਸਾਬਕਾ ਮੰਤਰੀ Bharat Bhushan Ashu ਨੂੰ ਵੱਡੀ ਰਾਹਤ ਮਿਲੀ ਹੈ। ਹਾਈ ਕੋਰਟ ਨੇ Bharat Bhushan Ashu ਨੂੰ ਜ਼ਮਾਨਤ ਦੇ ਦਿੱਤੀ ਹੈ। ਦਰਅਸਲ 1 ਅਗਸਤ ਨੂੰ ਈਡੀ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ, ਜਦੋਂ Bharat Bhushan Ashu ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਜਲੰਧਰ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਗਿਆ, ਲੰਬੇ ਸਵਾਲ ਜਵਾਬ ਦੇ ਬਾਅਦ ਉਸ ਦੇ ਬਾਅਦ ਹੀ Bharat Bhushan Ashu ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। 2,000 ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਦਰਅਸਲ ਜੋ ਕਿ ਸਿੱਧੇ ਤੌਰ ਤੇ ਇਲਜ਼ਾਮ ਲੱਗੇ, ਉੱਥੇ ਹਾਈ ਕੋਰਟ ਨੇ ਮਾਮਲੇ ਦੇ ਵਿੱਚ ਦਰਜ FIR ਵੀ ਰੱਦ ਕਰ ਦਿੱਤੀ ਹੈ। ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ ਕਿ ਹਾਈ ਕੋਰਟ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਦਰਜ ਕੀਤੀ ਗਈ FIR ਵੀ ਰੱਦ ਕਰ ਦਿੱਤੀ ਗਈ ਹੈ। ਜਲੰਧਰ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਦਰਅਸਲ ਈਡੀ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ, ਗ੍ਰਿਫਤਾਰ ਕੀਤਾ ਜਾਂਦਾ ਹੈ। ਮਨੀ ਲਾਂਡਰਿੰਗ ਐਕਟ ਦੇ ਤਹਿਤ ਈਡੀ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਤੇ ਇਸੇ ਕੇਸ ਦੇ ਵਿੱਚ ਹੁਣ ਹਾਈ ਕੋਰਟ ਤੋਂ Bharat Bhushan Ashu ਨੂੰ ਜ਼ਮਾਨਤ ਮਿਲੀ ਹੈ। ਹਾਈ ਕੋਰਟ ਦੇ ਵੱਲੋਂ Bharat Bhushan Ashu ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਦਰਅਸਲ 2,000 ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਜੋ ਕਿ ਸਿੱਧੇ ਤੌਰ ਤੇ Bharat Bhushan Ashu ਤੇ ਇਲਜ਼ਾਮ ਲੱਗੇ ਸਨ। ਇਸ ਤੋਂ ਪਹਿਲਾਂ ਗੱਲ ਕਰੀਏ ਤੇ ਇਸ ਕੇਸ ਦੇ ਵਿੱਚ ਪੰਜਾਬ ਵਿਜੀਲੈਂਸ ਦੇ ਵੱਲੋਂ ਵੀ ਜੋ ਕਿ ਕਾਰਵਾਈ ਕੀਤੀ ਗਈ, ਉਸ ਤੋਂ ਬਾਅਦ ਚ ਜੋ ਕਿ ਕਾਫੀ ਸਮਾਂ ਜੇਲ੍ਹ ਦੇ ਵਿੱਚ ਵੀ ਰਹੇ Bharat Bhushan Ashu, ਉਸ ਤੋਂ ਬਾਅਦ ਇਸੇ ਕੇਸ ਦੇ ਵਿੱਚ ਜੋ ਕਿ ਈਡੀ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਹੋਏ ਨੇ। ਉਮੇਸ਼, ਸਾਬਕਾ ਮੰਤਰੀ ਤੇ ਕਾਂਗਰਸ ਆਗੂ Bharat Bhushan Ashu ਨੂੰ ਵੱਡੀ ਰਾਹਤ, ਕੀ ਕੋਈ ਜਾਣਕਾਰੀ?
ਦੇਖੋ, ਬਿਲਕੁਲ ਵੱਡੀ ਰਾਹਤ ਹੈ ਔਰ ਜਿਸ ਹਿਸਾਬ ਨਾਲ ਸਭ ਨੂੰ ਪਤਾ ਸੀਗਾ ਕਿ ਮਾਮਲਾ ਜਦੋਂ ਦਰਜ ਹੋਇਆ ਸੀਗਾ, ਸੁਰਖੀਆਂ ਬਟੋਰੀ ਸੀ ਇਸ ਮਾਮਲੇ ਨੇ, ਫਿਰ ਈਡੀ ਨੇ ਅਰੈਸਟ ਕੀਤਾ ਸੀ Bharat Bhushan Ashu ਨੂੰ। ਹੁਣ ਫਾਈਨਲੀ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਇੱਕ ਵੱਡੀ ਰਾਹਤ ਮਿਲੀ ਹੈ। ਜ਼ਮਾਨਤ ਤਾਂ ਮਿਲੀ ਮਿਲੀ, ਨਾਲ ਹੀ FIR ਵੀ ਕੁਐਸ਼ ਜਿਹੜੀ ਮੰਗ ਕੀਤੀ ਗਈ ਸੀ ਉਹ ਮਿਲੀ ਹੈ। ਭ੍ਰਿਸ਼ਟਾਚਾਰ ਦਾ ਜਿਹੜਾ ਮਾਮਲਾ ਉਹ ਉਸ ਤੇ ਉਸ ਮਾਮਲੇ ਵਿੱਚ ਜਿਹੜੀ FIR ਹੋਈ ਸੀਗੀ ਉਹ ਰੱਦ ਕੀਤੀ ਹੈ ਹਾਈ ਕੋਰਟ ਨੇ ਤੇ ਹੁਣ ਫਾਈਨਲੀ ਜੇਲ੍ਹ ਤੋਂ ਬਾਹਰ ਆਣਗੇ, ਜੇਲ੍ਹ ਤੋਂ ਬਾਹਰ ਆਣਗੇ ਫਾਈਨਲੀ ਹੁਣ Bharat Bhushan Ashu। ਔਰ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਹਿਰਾਸਤ ਵਿੱਚ ਹੀ ਰਹੇ ਨੇ ਔਰ ਹਾਈ ਕੋਰਟ ਵੀ ਸੁਣਵਾਈਆਂ ਦਾ ਦੌਰ ਚੱਲਦਾ ਰਿਹਾ, ਕਈ ਵਾਰ ਡੇਟ ਅਰਜੈਂਟ ਹੋ ਜਾਂਦੀ ਸੀ ਜਾਂ ਜਿੱਦਾਂ ਅੱਗੇ ਸਕਦੀ ਰਹੀ, ਲੇਕਿਨ ਫਾਈਨਲੀ ਹੁਣ ਤੁਸੀਂ ਕਹਿ ਸਕਦੇ ਹੋ ਕਿ ਨਵਾਂ ਸਾਲ ਜਿਹੜਾ ਹੈ Bharat Bhushan Ashu ਆਪਣੇ ਘਰ ਵਿੱਚ ਮਨਾ ਸਕਦੇ ਨੇ।
ਜੀ ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸਾਬਕਾ ਮੰਤਰੀ Bharat Bhushan Ashu ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਹਾਈ ਕੋਰਟ ਤੋਂ Bharat Bhushan Ashu ਨੂੰ ਜ਼ਮਾਨਤ ਮਿਲ ਗਈ ਹੈ, ਉੱਥੇ ਹਾਈ ਕੋਰਟ ਨੇ ਮਾਮਲੇ ਦੇ ਵਿੱਚ ਦਰਜ FIR ਵੀ ਰੱਦ ਕਰ ਦਿੱਤੀ ਹੈ।
ਤੇ ਕਾਂਗਰਸ ਆਗੂ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਹਾਈ ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ। ਉੱਥੇ ਇਸ ਮਾਮਲੇ ਦੇ ਵਿੱਚ FIR ਵੀ ਰੱਦ ਕੀਤੀ ਗਈ ਹੈ। ਤਾਂ ਹਾਈ ਕੋਰਟ ਨੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਵੱਡੀ ਰਾਹਤ ਦਿੱਤੀ ਹੈ। ਦਰਅਸਲ ਈਡੀ ਦੇ ਵੱਲੋਂ 1 ਅਗਸਤ ਨੂੰ ਜਿਹੜੀ ਕਿ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਵੱਡੀ ਕਾਰਵਾਈ ਕੀਤੀ, ਜਲੰਧਰ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਜਾਂਦਾ ਤੇ ਉਸ ਤੋਂ ਬਾਅਦ ਲੰਬੀ ਜਾਂਚ ਪੜਤਾਲ ਦੇ ਬਾਅਦ bharat bhushan ashu ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਉਸ ਤੋਂ ਬਾਅਦ ਚ remand ਹਾਸਲ ਕਰਕੇ ਜਿਹੜੀ ਕਿ ਪੁੱਛਗਿੱਛ ਵੀ ਕੀਤੀ ਜਾਂਦੀ ਹੈ। ਉਸ ਦੇ ਬਾਅਦ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਲਗਾਤਾਰ ਜੋ ਕਿ ਭਾਰਤ ਭੂਸ਼ਣ ਆਸ਼ੂ ਜੇਲ੍ਹ ਦੇ ਵਿੱਚ ਬੰਦ ਸਨ, ਇਸ ਦੇ ਵਿਚਾਲੇ ਉਹਨਾਂ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ।